ਐਕਚੁਅਲੀ ਮੇਰੀ ਸਹੇਲੀ ਆਈ ਸਾਡੇ ਘਰ, ਦੋ ਜਣੀਆਂ ਆਈਆਂ, ਰਵਨੀਤ ਕੌਰ ਤੇ ਕੋਮਲ। ਕਹਿੰਦੀ ਐਗਜ਼ਾਮ ਹੋਣੇ ਆ, ਪ੍ਰੈਕਟੀਕਲ ਬਣਾਉਣ ਦੇ ਬਹਾਨੇ ਮੈਨੂੰ ਲੈ ਗਈਆਂ। ਫਿਰ ਉਹਦੀ ਮੰਮੀ ਨੇ ਗਾੜੀ, ਉਹਦੀ ਮਦਰ ਨੇ ਗਾੜੀ ਸਾਨੂੰ ਡੱਡੂਆਣੇ ਭੇਜਿਆ। ਡੱਡੂਆਣੇ ਫਿਰ ਉਹਨੇ ਫੋਨ ਕੀਤਾ ਕਿਸੇ ਆਦਮੀ ਨੂੰ, ਲੱਖਾ ਸਿੰਘ ਨੂੰ, ਵੀ ਕੁੜੀਆਂ ਪਹੁੰਚ ਗਈਆਂ।
ਸਾਡੀ ਬੇਟੀ 15 ਤਰੀਕ ਤੋਂ, 15 ਅਪ੍ਰੈਲ ਤੋਂ ਲਾਪਤਾ ਸੀ। ਉਹ ਜਦੋਂ ਸਾਨੂੰ ਪਤਾ ਲੱਗਾ ਵੀ ਆਹ ਬੰਦੇ ਹੈਗੇ ਤੇ ਅਸੀਂ ਵੀ ਸ਼ਿਕਾਇਤ ਕੀਤੀ ਅਗਲੇ ਦਿਨ ਜਾ ਕੇ ਪੁਲਿਸ ਨੂੰ, ਤੇ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਸਾਡੀ। ਸਾਨੂੰ 11 ਦਿਨਾਂ ਬਾਅਦ ਲੜਕੀ ਮਿਲੀ ਪੁਲਿਸ ਥਾਣੇ ਜੰਡਿਆਲਾ ਗੁਰੂ ਤੋਂ। ਜੰਡਿਆਲਾ ਗੁਰੂ ਥਾਣੇ ਵਿੱਚ ਸਾਡੇ ਇੱਕ ਚੌਂਕੀ ਇੰਚਾਰਜ ਆਗਿਆਪਾਲ ਸਿੰਘ ਸੀ, ਇੱਕ ਮੈਡਮ ਹੈਗੀ ਬਲਵਿੰਦਰ ਕੌਰ ਸਬ ਇੰਸਪੈਕਟਰ। ਉਹਨਾਂ ਨੇ ਦੋਵਾਂ ਨੇ ਲੜਕੀ ਦੀ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਤੇ ਅੰਦਰ ਉਹਨੂੰ ਕੁੱਟਿਆ ਮਾਰਿਆ ਤੇ ਉਹਨੂੰ ਆਂਹਦੇ ਵੀ ਤੂੰ ਇੱਕ ਬਿਆਨ ਦੇ ਦੇ ਵੀ ਮੈਂ ਆਪੇ ਗਈ ਤਾਂ ਆਪੇ ਆ ਗਈ ਹਾਂ। ਚਲੋ ਲੜਕੀ ਨੇ ਉਹ ਬਿਆਨ ਦੇ ਦਿੱਤਾ ਵੀ ਮੈਂ ਘਰੋਂ ਆਪੇ ਚਲੀ ਤਾਂ ਆਪੇ ਆ ਗਈ ਹਾਂ। ਦੂਜੇ ਦਿਨ ਲੜਕੀ ਨੇ ਸਾਨੂੰ ਦੱਸਿਆ ਵੀ ਮੇਰਾ ਤਾਂ ਆਹ ਵਾਰਦਾਤ ਹੋਈਆਂ, ਇੰਜੈਕਸ਼ਨ ਨਸ਼ੀਲੇ ਪਦਾਰਥ ਲੱਗਦੇ ਰਹੇ ਆ, ਹਰ ਥਾਂ ਥਾਂ ਦਾ ਵਿੰਨ੍ਹਿਆ ਉਹਦਾ, ਗਿੱਟੇ ਵਿੰਨ੍ਹੇ, ਪੈਰ ਉਹਦੇ ਵਿੰਨ੍ਹੇ, ਵੀ ਮੈਨੂੰ ਆਹ ਕੁਝ। ਫਿਰ ਅਗਲੇ ਦਿਨ ਚੌਂਕੀ ਘੇਰੀ ਆ, ਚੌਂਕੀ 'ਚ ਸਾਰੇ ਬਿਆਨ ਹੋਏ ਆ ਜੀ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਚੱਲੀ ਸਾਡੀ ਜੀ।
ਹੁਣ ਕਿੱਥੇ ਆਏ ਤੁਸੀਂ?
ਹਾਂਜੀ।
ਹੁਣ ਤੁਸੀਂ ਕਿੱਥੇ ਆਏ, ਕਿਹਨਾਂ ਕੋਲ ਆਏ?
ਹੁਣ ਐਸਸੀ ਕਮਿਸ਼ਨ ਕੋਲ ਆਏ ਚੰਡੀਗੜ੍ਹ ਤੋਂ ਜਿਹੜਾ ਹੈ ਜੀ। ਹਾਂਜੀ, ਅੱਗੇ ਵੀ ਸ਼ਿਕਾਇਤ ਇਹਨਾਂ ਨੂੰ ਕੀਤੀ ਹੈ ਜੀ ਤੇ ਇਹਨਾਂ ਟਾਈਮ ਲਿਆ 17 ਤਰੀਕ ਦਾ ਵੀ ਐਸਐਸਪੀ ਨੇ ਟਾਈਮ ਲਿਆ ਵਾ। ਹੁਣ ਆਂਹਦੇ ਵੀ ਉਹਨਾਂ 6 ਤਰੀਕ ਦਾ ਵੀ ਟਾਈਮ ਲਿਆ ਜੀ ਤੇ ਅਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਸਕੀ ਕਿਸੇ ਵੀ ਸਾਡੀ।
ਤੁਹਾਡੀ ਕੀ ਮੰਗ ਆ?
ਸਾਡੀ ਮੰਗ ਹੈ ਵੀ ਜਿਹੜੇ ਸਾਡੇ ਮੇਨ ਪਿੰਡ ਦੇ ਦੋਸ਼ੀ ਸਾਡੇ ਜਿਹੜੇ, ਉਹ ਗ੍ਰਿਫਤਾਰ ਕੀਤੇ ਜਾਣ।
ਕਿਹੜੇ ਹੈਗੇ ਨੇ ਉਹ ਬੰਦੇ, ਕਿਹੜੇ ਨੇ?
ਉਹ ਇੱਕ ਜੀ ਹਰਦੀਪ ਸਿੰਘ ਸਾਬਕਾ ਸਰਪੰਚ ਹੈਗਾ, ਇੱਕ ਫੋਟੋਗ੍ਰਾਫਰ ਲਖਵਿੰਦਰ ਸਿੰਘ ਹੈ ਜੀ, ਇੱਕ ਮੈਡਮ, ਇੱਕ ਬੀਬੀ।
ਘਟਨਾ ਸਰ ਮੇਰੇ ਨਾਲ, ਐਕਚੁਅਲੀ ਮੇਰੀ ਸਹੇਲੀ ਆਈ ਸਾਡੇ ਘਰ, ਦੋ ਜਣੀਆਂ ਆਈਆਂ, ਰਵਨੀਤ ਕੌਰ ਤੇ ਕੋਮਲ। ਕਹਿੰਦੀ ਐਗਜ਼ਾਮ ਹੋਣੇ ਆ, ਪ੍ਰੈਕਟੀਕਲ ਬਣਾਉਣ ਦੇ ਬਹਾਨੇ ਮੈਨੂੰ ਲੈ ਗਈਆਂ। ਫਿਰ ਉਹਦੀ ਮੰਮੀ ਨੇ ਗਾੜੀ, ਉਹਦੀ ਮਦਰ ਨੇ ਗਾੜੀ ਸਾਨੂੰ ਡੱਡੂਆਣੇ ਭੇਜਿਆ। ਡੱਡੂਆਣੇ ਫਿਰ ਉਹਨੇ ਫੋਨ ਕੀਤਾ ਕਿਸੇ ਆਦਮੀ ਨੂੰ, ਲੱਖਾ ਸਿੰਘ ਨੂੰ, ਵੀ ਕੁੜੀਆਂ ਪਹੁੰਚ ਗਈਆਂ। ਅਸੀਂ ਪਹੁੰਚ ਗਏ ਹਾਂ ਉੱਥੇ। ਫਿਰ ਇਹਨਾਂ ਨੇ ਮੈਨੂੰ ਆਪਣੀ ਦੁਕਾਨ 'ਚ ਖੜਿਆ, ਮੈਨੂੰ ਤੇ ਕੋਮਲਪ੍ਰੀਤ ਨੂੰ। ਮੈਨੂੰ ਕੱਲੀ ਨੂੰ ਇਹਨਾਂ ਨੇ ਚਾਹ ਪਿਆਈ ਸਰ। ਚਾਹ 'ਚ ਪਤਾ ਨਹੀਂ ਕੀ ਮਿਲਾਇਆ, ਮੈਨੂੰ ਕੁਛ ਨਹੀਂ ਪਤਾ। ਮੈਂ ਤੇ ਉੱਦਾਂ ਚਾਹ ਮੰਗੀ ਵੀ ਮੇਰਾ ਸਿਰ ਦਰਦ ਹੁੰਦਾ, ਇਹਨਾਂ ਨੇ ਕੀ ਮਿਲਾਇਆ ਮੈਨੂੰ ਕੁਛ ਨਹੀਂ ਪਤਾ। ਇਹਨਾਂ ਨੇ ਉੱਥੇ ਬੇਹੋਸ਼ ਕੀਤਾ, ਦੇਖੋ ਟੀਕੇ ਲਾਏ ਮੇਰੇ ਇਹਨਾਂ ਨਾਲੇ। ਤੇ ਬਾਅਦ 'ਚ ਮੈਨੂੰ 2 ਇਨ 1 ਰੈਸਟੋਰੈਂਟ 'ਚ ਖੜਿਆ, ਇੰਨੀ ਕੁ ਹੋਸ਼ ਸੀ ਮੈਨੂੰ। ਬਾਅਦ 'ਚ ਮੈਂ ਫੇਰ ਜਦੋਂ ਉੱਥੋਂ ਮੈਨੂੰ ਲਿਆਂਦਾ, ਫਿਰ ਇਹਨਾਂ ਨੇ ਆਸ਼ੂ ਦੇ ਕਲੱਬ ਖੜਿਆ, ਬਾਅਦ 'ਚ ਨਹੀਂ ਮੈਨੂੰ ਪਤਾ। ਮੈਂ ਮੰਗ ਕਰਦੀ ਮੈਨੂੰ ਇਨਸਾਫ ਦਵਾਇਆ ਜਾਵੇ ਤੇ ਨਾਲੇ ਉਹਨਾਂ ਕੁੜੀਆਂ ਦੀ ਜਾਨ ਬਚੇ ਮੇਰੇ ਕਰਕੇ।
ਮੇਰਾ ਨਾਮ ਤਰਸੇਮ ਸਿੰਘ ਸਿਆਲਕਾ।
ਕੇਸ ਹੈਗਾ ਕੀ ਆਪਣਾ?
ਲੜਕੀ ਜੀ ਪਿਛਲੇ ਮਹੀਨੇ ਦੀ ਚ ਨਵਾਂ ਪਿੰਡ ਤੋਂ ਲੜਕੀ ਇੱਕ ਕਿਡਨੈਪ ਕਰਕੇ ਜੰਡਿਆਲੇ ਥਾਣੇ ਦੇ ਅਧੀਨ ਉੱਥੋਂ ਦੇ ਵੱਖ-ਵੱਖ A1 dhaba ਤੇ ਇੱਕ ਆਸੂ ਕਲੱਬ ਆ, ਉਹਦੇ 'ਚ ਰੱਖਣ ਸੰਬੰਧੀ ਕਮਿਸ਼ਨ ਨੂੰ ਇਹਨਾਂ ਨੇ ਸੂਚਿਤ ਕੀਤਾ ਲੈਟਰ ਰਾਹੀਂ। ਸਾਡੇ ਮਾਣਯੋਗ ਕਮਿਸ਼ਨ ਦੇ ਚੇਅਰਮੈਨ ਸ੍ਰੀ ਰਜੇਸ਼ ਬਾਗਾ ਜੀ ਨੇ ਇਸ ਕੇਸ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਦੋ ਮੈਂਬਰੀ ਕਮੇਟੀ ਦਾ ਗਠਿਤ ਕਰਕੇ ਇਹਦੀ ਜਾਂਚ ਕਰਨ ਲਈ ਔਰ ਪੀੜਤ ਲੜਕੀ ਨੂੰ ਉਹਨਾਂ ਦੇ ਪਰਿਵਾਰ ਨੂੰ ਮਿਲਣ ਲਈ ਸਾਨੂੰ ਪਿਛਲੇ ਮਹੀਨੇ ਭੇਜਿਆ ਔਰ ਨਾਲ ਹੀ ਮਾਨਯੋਗ ਚੇਅਰਮੈਨ ਸਾਹਿਬ ਨੇ ਇਸ ਕੇਸ ਦੀ ਜਾਂਚ ਲਈ Director General Investigation Bureau Punjab ਔਰ ਐਸਐਸਪੀ ਅੰਮ੍ਰਿਤਸਰ ਤੋਂ ਪਿਛਲੇ ਬੁੱਧਵਾਰ ਉਹਨਾਂ ਨੂੰ ਤਲਬ ਕਰਕੇ ਸਾਰੀ ਰਿਪੋਰਟ ਮੰਗੀ। ਜਦੋਂ ਅਸੀਂ ਲੜਕੀ ਨੂੰ ਉਹਨਾਂ ਦੇ ਪਰਿਵਾਰ ਤੋਂ ਮਿਲੇ, ਉਹਨਾਂ ਜਿਹੜੇ ਜਿਹੜੇ ਦੋਸ਼ੀਆਂ ਦੇ ਨਾਂ ਲਏ, ਉਹਨਾਂ ਚੋਂ ਤਿੰਨ ਜਾਣੇ ਜਿਹੜੇ ਉਹ ਅਰੈਸਟ ਕਰ ਲਏ ਗਏ ਆ। ਤਿੰਨਾਂ ਲਈ ਜਿਹੜੀ ਆ ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਜੋ ਐਸਐਸਪੀ ਨੇ ਅੱਜ ਸਾਨੂੰ ਦੱਸਿਆ, 6 ਤਰੀਕ ਤੱਕ ਸਾਰੇ ਬੰਦੇ ਅਰੈਸਟ ਕਰਕੇ ਔਰ ਲੜਕੀ ਦਾ ਮੈਡੀਕਲ ਬਣਾਉਣ ਲਈ ਵੀ ਅੱਜ ਜਿਹੜੀ ਆ ਕਮਿਸ਼ਨ ਨੇ ਉਹਨਾਂ ਨੂੰ ਹੁਕਮ ਕਰ ਦਿੱਤੇ ਕਿ ਇੱਕ ਵੱਖਰਾ ਬੋਰਡ ਬਣਾ ਕੇ ਡਾਕਟਰਾਂ ਦੇ ਦੀ ਰਿਪੋਰਟ ਲੈ ਕੇ ਤੇ ਬਣਦੀ ਕਾਰਵਾਈ ਜਿਹੜੀ ਦੋਸ਼ੀਆਂ ਨੇ ਜੋ ਜੋ ਵੀ ਜਿੰਨਾ ਵੀ ਰੋਲ ਹੋਇਆ, ਜਿੱਥੇ ਜਿੱਥੇ ਵੀ ਲੜਕੀ ਨੂੰ ਰੱਖਿਆ ਗਿਆ, ਚਾਹੇ ਉਹ ਢਾਬੇ ਵਾਲਾ, ਚਾਹੇ ਕੋਈ ਪੈਲਸ ਵਾਲਾ ਆ, ਜਾਂ ਜਿੱਥੇ ਬੈਠ ਕੇ ਲੜਕੀ ਨੂੰ ਚਾਹ 'ਚ ਕੁਝ ਦਿੱਤਾ ਗਿਆ ਤੇ ਜਿਹੜੇ ਜਿਹੜੇ ਬੰਦਿਆਂ ਦਾ ਦੋਸ਼ੀਆਂ ਦਾ ਰੋਲ ਆ, ਉਹਨਾਂ ਨੂੰ ਕਮਿਸ਼ਨ ਜਿਹੜਾ ਸਖਤ ਤੋਂ ਸਖਤ ਸਜ਼ਾ ਜਿਹੜੀਆਂ ਬਣਦੀਆਂ ਉਹ ਦਿਵਾਉਣ 'ਚ ਜਿਹੜਾ ਉਹ ਪੂਰਨ ਯਤਨਸ਼ੀਲ ਆ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲੇ। ਉਥੇ ਲੜਕੀ ਪਰਿਵਾਰ ਨੂੰ ਉਹਨਾਂ ਨੂੰ ਇਹ ਵੀ ਅੱਜ ਬੇਨਤੀ ਕੀਤੀ ਕਿ ਇੱਕ ਐਪਲੀਕੇਸ਼ਨ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਆ ਕਮਿਸ਼ਨ ਨੂੰ ਦਿੱਤੀ ਜਾਏ ਕਿ ਤਾਂ ਜੋ ਕਿ ਲੜਕੀ ਦੀ ਜਿਹੜੀ ਆ ਮਾਲੀ ਮਦਦ ਵੀ ਜਿਹੜਾ ਕਮਿਸ਼ਨ ਵੱਲੋਂ ਵੈਲਫੇਅਰ ਡਿਪਾਰਟਮੈਂਟ ਤੋਂ ਕਰਵਾ ਕੇ ਦਿੱਤੀ ਜਾਵੇ।